ਸਾਹਿਬ ਤੇ ਅੱਤਵਾਦੀ ਹਮਲਾ ਹੋਇਆ। ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਔਰ ਅਪਡੇਟਡ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਮਨਜਿੰਦਰ ਸਿਰਸਾ ਕੀ ਕਹਿ ਰਹੇ ਨੇ, ਇੱਕ ਵਾਰ ਉਹ ਬਿਆਨ ਜਿਹੜਾ ਤੁਹਾਨੂੰ ਸੁਣਾ ਦਿੰਦੇ ਹਾਂ।
ਹੁਣੇ ਹੁਣੇ ਬਹੁਤ ਹੀ ਦੁਖਦਾਈ ਖਬਰ ਮਿਲੀ, ਅਫਗਾਨਿਸਤਾਨ ਦੇ ਕਰਤੇ ਪਰਵਾਨ ਗੁਰਦੁਆਰਾ ਜੋ ਕਾਬੁਲ ਅੰਦਰ, ਉਸ ਤੇ ਹਮਲਾ ਕਰਤਾ ਦਹਿਸ਼ਤਗਰਦਾਂ ਨੇ। ਬਹੁਤ ਸਾਰੇ ਦਹਿਸ਼ਤਗਰਦ ਗੁਰਦੁਆਰਾ ਸਾਹਿਬ ਦੇ ਅੰਦਰ ਵੜ ਗਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ, ਕੁਝ ਯਾਤਰੂ ਵੀ ਸੀ ਉਸ ਦੇ ਨਾਲ ਅੰਦਰ, ਦਸ ਦੇ ਆਸ-ਪਾਸ ਲੋਕ ਦੱਸੇ ਜਾ ਰਹੇ ਨੇ। ਗੁਰੂ ਘਰ ਦੇ ਅੰਦਰ ਬਹੁਤ ਬੰਬ ਬਲਾਸਟ ਕੀਤੇ ਗਏ ਨੇ, ਗੁਰੂ ਘਰ ਨੂੰ ਅੱਗ ਲਗਾ ਦਿੱਤੀ ਗਈ ਆ ਔਰ ਇਸ ਵੇਲੇ ਨਿਰੰਤਰ ਉੱਥੇ ਗੋਲੀਆਂ ਚੱਲ ਰਹੀਆਂ ਨੇ। ਮੇਰੀ ਹੁਣ ਵੀ ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਮੈਂ ਨਿਰੰਤਰ ਸਵੇਰ ਦਾ ਉਹਨਾਂ ਦੇ ਸੰਪਰਕ 'ਚ ਹਾਂ। ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਜੋ ਸਰੀਰ ਗੁਰੂ ਘਰ ਦੇ ਅੰਦਰ ਨੇ ਔਰ ਗੁਰੂ ਘਰ ਸਾਹਿਬ, ਗੁਰੂ ਘਰ ਦਾ ਨੁਕਸਾਨ ਨਾ ਹੋਵੇ, ਸਾਰੀਆਂ ਜਾਨਾਂ ਬਚ ਜਾਣ, ਗੁਰੂ ਘਰ ਦਾ ਹਮਲਾ ਜਿਹੜਾ ਦਹਿਸ਼ਤਗਰਦਾਂ ਨੇ ਕੀਤਾ ਉਹਨਾਂ ਤੋਂ ਗੁਰੂ ਘਰ ਛੁਡਾਇਆ ਜਾ ਸਕੇ। ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ। ਬੜੇ ਦੁੱਖ ਦੀ ਘੜੀ ਹੈ ਇਸ ਵੇਲੇ ਅਫਗਾਨਿਸਤਾਨ ਦੇ ਸਿੱਖਾਂ ਦੇ ਉੱਤੇ। ਦੁਨੀਆ ਭਰ ਦੇ ਸਿੱਖਾਂ ਨੂੰ ਬੇਨਤੀ ਕਰਦਾ ਮਿਲ ਕੇ ਅਰਦਾਸ ਕਰੀਏ ਔਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਜਾਨ ਸੁਰੱਖਿਅਤ ਰਹੇ, ਇਹਦੇ ਵਾਸਤੇ ਗੁਰੂ ਚਰਨਾਂ ਦੇ ਅੰਦਰ ਬੇਨਤੀ ਜੋਦਰੀ।